ਆਹੋ, ਮੈਂ ਸ਼ਰਾਬੀ ਆ ਨਾ।
ਜੀ, ਮੇਰੀ ਗੱਲ ਸੁਣੋ, ਤੁਸੀਂ ਤਿਆਰ ਹੋ ਕੇ ਬਹਿ ਗਏ, ਜਾਣਾ ਨਹੀਂ ਹੈਗਾ? ਤੇ ਨਾਲੇ ਕੱਲ੍ਹ ਦਾ ਤੁਸੀਂ ਕੁਛ ਨਹੀਂ ਖਾਧਾ, ਤੁਹਾਨੂੰ ਰੋਟੀ ਲਿਆ ਕੇ ਦੇਵਾਂ ਮੈਂ?
ਨਹੀਂ ਸਿਮਰਨ, ਮਨ ਨਹੀਂ ਹੈਗਾ ਮੇਰਾ।
ਇੱਦਾਂ ਕਿੱਦਾਂ ਸਰੂਗਾ ਰੋਟੀ ਬਿਨਾਂ? ਸਿਹਤ ਥੋੜ੍ਹੀ ਖਰਾਬ ਕਰਨੀ ਆ।
ਤੈਨੂੰ ਮੈਂ ਕਿਹਾ ਨਾ ਕਿ ਨਹੀਂ ਮਨ ਹੈਗਾ ਮੇਰਾ।
ਜੀ, ਮੈਂ ਸਮਝ ਸਕਦੀ ਹਾਂ ਤੁਹਾਡੇ 'ਤੇ ਕੀ ਬੀਤ ਰਹੀ ਆ। ਦੀਦੀ ਦਾ ਆਹ ਹਾਲ ਮੇਰੇ ਤੋਂ ਵੀ ਨਹੀਂ ਦੇਖਿਆ ਜਾ ਰਿਹਾ। ਅਤੇ ਹੁਣ ਇੱਦਾਂ ਵਿਹਲੇ ਬਹਿ ਕੇ ਤਾਂ ਨਹੀਂ ਸਰਨਾ, ਕੁਛ ਕਰਨਾ ਹੀ ਪੈਣਾ ਤੁਹਾਨੂੰ। ਤੁਸੀਂ ਕੁਛ ਕਰਦੇ ਕਿਉਂ ਨਹੀਂ?
ਸਿਮਰਨ, ਆਹੀ ਸੋਚ ਸੋਚ ਕੇ ਤਾਂ ਰਾਤੀ ਮੈਨੂੰ ਨੀਂਦ ਨਹੀਂ ਆਈ ਤੇ ਮੈਨੂੰ ਸਮਝ ਹੀ ਨਹੀਂ ਲੱਗ ਰਹੀ ਕਿ ਮੈਂ ਕਰਾਂ ਕੀ।
ਤੁਸੀਂ ਪੁਲਿਸ 'ਚ ਰਿਪੋਰਟ ਕਰ ਦਿਓ।
ਤੇਰਾ ਦਿਮਾਗ ਖਰਾਬ ਆ? ਪੁਲਿਸ 'ਚ ਰਿਪੋਰਟ ਕਰਾ ਕੇ ਮੈਂ ਆਪਣੀ ਬਦਨਾਮੀ ਖੱਟਣੀ ਆ?
ਜੀ, ਫਿਰ ਤੁਸੀਂ ਆਪਣੇ ਜੀਜੇ ਨੂੰ ਸਮਝਾਉਂਦੇ ਕਿਉਂ ਨਹੀਂ? ਉਹ ਦੀਦੀ ਨੂੰ ਕੁੱਟਦੇ ਮਾਰਦੇ ਆ, ਫਿਰ ਇੱਦਾਂ ਤਾਂ ਕੋਈ ਹੱਲ ਨਹੀਂ ਹੋਣਾ। ਜਾਂ ਤਾਂ ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ।
ਕਿਹੜੇ ਮੂੰਹ ਨਾਲ ਗੱਲ ਕਰਾਂ? ਤੇਰੇ ਸਾਹਮਣੇ ਧੱਕੇ ਮਾਰ ਕੇ ਅਗਲੇ ਨੇ ਮੈਨੂੰ ਬਾਹਰ ਕੱਢਿਆ ਵਾ, ਤੇ ਇੰਨੀ ਬੇਇੱਜ਼ਤੀ ਤਾਂ ਮੈਂ ਕਿਸੇ ਦੀ ਸਹਿੰਦਾ ਨਹੀਂ।
ਤੁਹਾਨੂੰ ਆਪਣੀ ਭੈਣ ਦਾ ਸਾਥ ਦੇਣਾ ਚਾਹੀਦਾ। ਨਾਲੇ ਉਹ ਤੁਹਾਡੀ ਸਕੀ ਭੈਣ ਆ, ਤੁਸੀਂ ਕਾਇਰ ਥੋੜ੍ਹੀ ਹੋ ਇੱਥੇ ਬੈਠੇ ਰਹੋਗੇ। ਕੁਛ ਤਾਂ ਕੁਛ ਤੁਹਾਨੂੰ ਕਰਨਾ ਹੀ ਪੈਣਾ। ਤੁਹਾਡੇ ਕੋਲ ਤਾਂ ਇੰਨਾ ਪੈਸਾ ਵਾ।
ਸਿਮਰਨ, ਪੈਸਾ ਉੱਥੇ ਕੀ ਕਰੂਗਾ?
ਤੁਸੀਂ ਆਪ ਹੀ ਤਾਂ ਕਹਿੰਦੇ ਹੁੰਦੇ ਹੋ ਪੈਸੇ ਨਾਲ ਸਭ ਕੁਝ ਹੋ ਸਕਦਾ।
ਸਿਮਰਨ, ਉਹ ਮੇਰੀ ਭੈਣ ਦਾ ਘਰ ਆ, ਉੱਥੇ ਪੈਸਾ ਨਹੀਂ ਮੈਟਰ ਕਰਦਾ, ਉੱਥੇ ਰਿਸ਼ਤੇਦਾਰੀ ਮੈਟਰ ਕਰਦੀ ਆ।
ਮੈਂ ਤਾਂ ਤੁਹਾਡੇ ਕੋਲੋਂ ਹੀ ਸੁਣਿਆ ਸੀ ਪੈਸੇ ਨਾਲ ਆਪਾਂ ਕਿਸੇ ਨੂੰ ਵੀ ਖਰੀਦ ਸਕਦੇ ਹਾਂ, ਕਿਸੇ ਨੂੰ ਵੀ ਵੇਚ ਸਕਦੇ ਹਾਂ।
ਕਹਿਣਾ ਕੀ ਚਾਹ ਰਹੀ ਆ? ਮੈਨੂੰ ਸਮਝ ਨਹੀਂ ਲੱਗ ਰਹੀ ਤੇਰੀ।
ਇੱਦਾਂ ਵਿਹਲੇ ਬੈਠ ਕੇ ਨਾ ਕੁਛ ਨਹੀਂ ਹੋਣਾ, ਤੁਹਾਨੂੰ ਕੁਛ ਨਾ ਕੁਛ ਹੱਲ ਕਰਨਾ ਪੈਣਾ। ਜਾਂ ਤਾਂ ਪੁਲਿਸ 'ਚ ਰਿਪੋਰਟ ਕਰੋ ਜਾਂ ਤਾਂ ਆਪਾਂ ਜਾ ਕੇ ਗੱਲ ਕਰਕੇ ਆਉਂਦੇ ਹਾਂ।
ਮੈਨੂੰ ਲੱਗਦਾ ਤੇਰਾ ਦਿਮਾਗ ਖਰਾਬ ਹੋ ਗਿਆ ਤੇ ਤੂੰ ਮੇਰਾ ਵੀ ਦਿਮਾਗ ਖਰਾਬ ਕਰੀ ਜਾਂਦੀ ਆ। ਮੇਰੇ ਮੂੰਹ ਤੇ ਪਾਗਲ ਲਿਖਿਆ ਵਾ, ਮੇਰੇ ਘਰ ਦਾ ਮਸਲਾ ਵਾ ਤੇ ਮੈਂ ਪੁਲਿਸ ਨੂੰ ਜਾ ਕੇ ਇਨਵੋਲਵ ਕਰ ਲਾਂ ਵਿੱਚ ਤੇ ਮਹੱਲੇ 'ਚ ਬਦਨਾਮੀ ਖੱਟ ਲਾਂ।
ਜੀ ਜੇ ਉਹ ਦੀਦੀ ਨੂੰ ਇੱਧਰ ਛੱਡ ਗਏ ਫਿਰ ਬਦਨਾਮੀ ਨਹੀਂ ਹੋਣੀ?
ਉਹ ਤਾਂ ਹੀ ਤਾਂ ਮੈਂ ਡਰਦਾ ਵਾਂ, ਤਾਂ ਹੀ ਤਾਂ ਕੁਝ ਕਰ ਨਹੀਂ ਸਕਦਾ।
ਤੁਸੀਂ ਇੱਦਾਂ ਕਰੋ, ਜੀਜਾ ਜੀ ਨੂੰ ਨਾ ਪੈਸੇ ਦੇ ਕੇ ਉਹਨਾਂ ਨੂੰ ਚੁੱਪ ਕਰਾ ਦਿਓ, ਨਾ ਉਹ ਦੀਦੀ ਨੂੰ ਮਾਰਨਗੇ।
ਸਿਮਰਨ, ਸ਼ਰਾਬ ਪੀ ਕੇ ਜੀਜਾ ਮੇਰਾ ਮੇਰੀ ਭੈਣ ਨੂੰ ਕੁੱਟਦਾ ਪਿਆ ਤੇ ਮੈਂ ਉਹਨੂੰ ਪੈਸੇ ਦੇ ਦਾਂ? ਪੈਸੇ ਉਹਨਾਂ ਨੇ ਕੀ ਕਰਨੇ ਆ? ਉਹ ਕਰੋੜਾਪਤੀ ਸਾਮੀ ਆ ਉਹ।
ਤੁਸੀਂ ਆਪ ਹੀ ਤਾਂ ਮੈਨੂੰ ਕਹਿੰਦੇ ਹੁੰਦੇ ਹੋ ਪੈਸੇ ਨਾਲ ਸਭ ਕੁਝ ਹੋ ਸਕਦਾ।
ਦਿਮਾਗ ਨਾ ਖਰਾਬ ਕਰ, ਮੈਨੂੰ ਪਹਿਲੇ ਨਹੀਂ ਸਮਝ ਲੱਗ ਰਹੀ।
ਤੁਸੀਂ ਇੱਦਾਂ ਕਰੋ, ਪੁਲਿਸ 'ਚ ਨਾ ਜਾ ਕੇ ਰਿਪੋਰਟ ਕਰ ਦਿਓ, ਤੁਹਾਡੇ ਜੀਜੇ ਨੂੰ ਨਾ ਅੰਦਰ ਕਰ ਦੇਣਗੇ ਉਹ, ਸਾਰਾ ਕੁਝ ਹੱਲ ਹੋ ਜੂ। ਜਾਂ ਤਾਂ ਫਿਰ ਉਹਨਾਂ ਦੇ ਘਰੇ ਜਾਓ, ਘਰੇ ਜਾ ਕੇ ਗੱਲ ਕਰੋ, ਇੱਦਾਂ ਹੱਲ ਨਹੀਂ ਹੋਣੇ।
ਮੈਂ ਨਾ ਹੋਰ ਨਹੀਂ ਬੇਇੱਜ਼ਤੀ ਕਰਾ ਸਕਦਾ, ਕੱਲ ਹੀ ਬੜੀ ਬੇਇੱਜ਼ਤੀ ਹੋ ਗਈ ਆ, ਧੱਕੇ ਮਾਰ ਕੇ ਕੱਢਿਆ ਅਗਲੇ ਨੇ ਮੈਨੂੰ।
ਬੇਇੱਜ਼ਤੀ? ਜਿਹਨੇ ਰਿਸ਼ਤੇ ਨਿਭਾਉਣੇ ਹੋਣ ਨਾ, ਉਹ ਬੇਇੱਜ਼ਤੀ ਨਹੀਂ ਦੇਖਦਾ। ਮੇਰਾ ਵੀਰ ਵੀ ਤਾਂ ਆਇਆ ਸੀ ਮੈਨੂੰ ਮਿਲਣ, ਜਦੋਂ ਤੁਸੀਂ ਉਹਨੂੰ ਧੱਕੇ ਮਾਰ ਕੇ ਕੱਢਿਆ।
ਸਿਮਰਨ, ਤੂੰ ਆਪਣੇ ਭਰਾ ਨਾਲ ਕੰਪੇਅਰ ਕਰ ਰਹੀ ਹੈ ਮੈਨੂੰ?
ਜੀ ਮੈਂ ਕੰਪੇਅਰ ਨਹੀਂ ਕਰ ਰਹੀ, ਪੈਸਿਆਂ ਨੂੰ ਇੱਕ ਸਾਈਡ 'ਤੇ ਰੱਖੋ। ਜਿਹਨੇ ਰਿਸ਼ਤੇ ਨਿਭਾਉਣੇ ਹੁੰਦੇ ਆ ਨਾ, ਉਹ ਅਮੀਰ ਜਾਂ ਗਰੀਬ ਨਹੀਂ ਦੇਖਦਾ।
ਹੁਣ ਤੂੰ ਕਹਿਣਾ ਕੀ ਚਾਹਨੀ ਆ, ਮੈਂ ਕੀ ਕਰਾਂ?
ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਤੁਸੀਂ ਉਹਨਾਂ ਦੇ ਘਰੇ ਜਾਓ ਅਤੇ ਜੀਜਾ ਜੀ ਨਾਲ ਗੱਲ ਕਰਕੇ ਆਓ। ਹੁਣ ਉਹਨਾਂ ਨੇ ਪੀਤੀ ਵੀ ਨਹੀਂ ਹੋਣੀ, ਸੋਫੀ ਹੋਣਗੇ। ਇੱਦਾਂ ਕੋਈ ਹੱਲ ਨਹੀਂ ਹੋਣਾ। ਜੇ ਤਾਂ ਤੁਸੀਂ ਆਪਣੀ ਭੈਣ ਨਾਲ ਰਿਸ਼ਤਾ ਨਿਭਾਉਣਾ ਤਾਂ ਹੱਲ ਕਰਨਾ ਹੀ ਪੈਣਾ ਤੁਹਾਨੂੰ।
ਦੀਦੀ ਸਤਿ ਸ੍ਰੀ ਅਕਾਲ।
ਬਾਵੇ, ਬਾਵੇ, ਤੂੰ ਤੂੰ ਕਿੱਧਰ ਆਇਆ ਵਾ?
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਪਰ ਤੂੰ ਅੱਜ ਕਿੱਧਰ ਆਇਆ ਵਾ?
ਮਿਲਣ ਆਇਆ ਤੁਹਾਨੂੰ ਦੀਦੀ।
ਕੱਲ ਮਿਲ ਕੇ ਤਾਂ ਗਿਆ ਸੀ, ਤੂੰ ਅੱਜ ਫੇਰ ਆ ਗਿਆ। ਤੈਨੂੰ ਹਾਲੇ ਜੀਜਾ ਜੀ ਦੇ ਸੁਭਾਅ ਦਾ ਨਹੀਂ ਪਤਾ ਲੱਗਾ।
ਜੀਜਾ ਜੀ ਕਿੱਥੇ ਨੇ?
ਜੀਜਾ ਜੀ ਤੇਰੇ ਸ਼ੁਕਰ ਮਨਾ ਬਾਹਰ ਨੇ, ਥੋੜੀ ਦੇਰ ਤੱਕ ਆਉਣ ਵਾਲੇ ਹੀ ਆ।
ਮੈਂ ਗੱਲ ਕਰਨ ਆਇਆ ਸੀ ਜੀਜਾ ਜੀ ਨਾਲ।
ਕੀ ਗੱਲ ਕਰਨੀ ਆ ਤੂੰ? ਤੂੰ ਮੇਰੀ ਗੱਲ ਸੁਣ, ਜਿੰਨੀ ਪੈਰੀ ਆਇਆ ਨਾ ਮੁੜ ਲਾ, ਤੂੰ ਫੋਨ ਤੇ ਗੱਲ ਕਰ ਲਈ।
ਉਹ ਦੀਦੀ ਐਦਾਂ ਹੀ ਤੋਰ ਦੋਗੇ? ਗੱਲ ਤਾਂ ਕਰ ਲੈਣ ਦਿਓ ਮੈਨੂੰ।
ਕੀ ਗੱਲ ਕਰਨੀ ਆ ਬਾਵੇ? ਫੇਰ ਤੈਨੂੰ ਪਤਾ ਵਾ ਕੱਲ ਤੇਰੇ ਜਾਣ ਤੋਂ ਬਾਅਦ ਪਤਾ ਮੈਨੂੰ ਕਿੰਨਾ ਬੋਲੇ ਆ।
ਕੋਈ ਗੱਲ ਨਹੀਂ ਦੀਦੀ, ਅੱਜ ਮੈਂ ਗੱਲ ਕਰਕੇ ਜਾਊਂਗਾ।
ਬਾਵੇ, ਕੀ ਗੱਲ ਕਰਨੀ ਮੈਨੂੰ, ਬੈਠ ਇੱਥੇ।
ਛੇਤੀ ਛੇਤੀ ਗੱਲ ਕਰ, ਕੀ ਕਹਿਣਾ ਵਾ ਤੂੰ ਮੇਰੇ ਨਾਲ ਗੱਲ ਕਰ ਲੈ ਜਿਹੜੀ ਕਰਨੀ ਆ, ਤੇ ਤੂੰ ਚੱਲ ਜਾ ਇੱਥੋਂ, ਮੇਰੇ ਕੋ ਨਾ ਤੇਰੀ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਣੀ। ਆ ਜੋੜੇ ਤੇਰੇ ਅੱਗੇ ਹੱਥ।
ਉਹ ਦੀਦੀ, ਤੁਸੀਂ ਮੇਰੀ ਬੇਇੱਜ਼ਤੀ ਦੀ ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਤੁਹਾਡੀ ਫਿਕਰ ਆ।
ਮੇਰੀ ਫਿਕਰ ਕੀ ਕਰਦਾ ਵਾਂ? ਮੇਰੇ ਤੇ ਤਾਂ ਜਿਹੜੀ ਬਿਪਤਾ ਪਈ ਆ ਉਹ ਕਿਹੜਾ ਤੇਰੇ ਕਹਿਣ ਨਾਲ ਟਲ ਜਾਣੀ ਆ ਜਾਂ ਇਹਨਾਂ ਨੇ ਪੀਣੀ ਛੱਡ ਦੇਣੀ ਆ। ਤੂੰ ਦੱਸ, ਮੇਰੇ ਦੁੱਖ ਵੰਡਾ ਲੇਗਾ ਤੂੰ? ਤੇਰੇ ਏਦਾਂ ਗੱਲ ਕਰਨ ਨਾਲ ਦੁੱਖ ਵੰਡੇ ਜਾਣਗੇ? ਬੋਲ, ਤੇਰੇ ਕਹਿਣ ਨਾਲ ਉਹ ਪੀਣੀ ਛੱਡ ਦੇਣਗੇ? ਦੱਸ ਮੈਨੂੰ। ਤੂੰ ਫੇਰ ਆ ਗਿਆ। ਅੱਗੇ ਮੇਰੇ ਘਰ ਦੁੱਖ ਘੱਟ ਨੇ ਤੇਰਾ? ਤੈਨੂੰ ਜਦੋਂ ਬੋਲਦੇ ਆ ਨਾ, ਮੇਰੇ ਕੋਲ ਉਹ ਦੁੱਖ ਨਹੀਂ ਝੱਲ ਹੁੰਦਾ। ਤੂੰ ਆਪੇ ਸੋਚ, ਇੱਕ ਭੈਣ ਕਿੱਦਾਂ ਦੇਖ ਸਕਦੀ ਆ ਵੀ ਉਹਦੇ ਭਰਾ ਜਲੀਲ ਹੁੰਦਾ ਹੋਵੇ ਉਹਦੀ ਅੱਖਾਂ ਸਾਹਮਣੇ।
ਦੀਦੀ, ਸਾਡੇ ਕੋਲੋਂ ਵੀ ਨਾ ਤੁਹਾਡਾ ਦੁੱਖ ਦੇਖਿਆ ਨਹੀਂ ਜਾਂਦਾ।
ਨਹੀਂ ਦੇਖਿਆ ਜਾਂਦਾ ਤਾਂ ਸਿਮਰਨ ਨਹੀਂ ਸੀ ਆਉਣਾ ਪੁੱਤਰ, ਤੂੰ ਨਹੀਂ ਸੀ ਆਉਣਾ। ਹਾਲੇ ਮੈਂ ਜਦੋਂ ਤੇਰੇ ਸਗਨ ਵਿਹਾਰ ਕਰਨੇ ਸੀ, ਮੈਂ ਤੈਨੂੰ ਆਪੇ ਬੁਲਾ ਲੈਣਾ ਸੀ। ਮੈਂ ਤਾਂ ਪਹਿਲਾਂ ਹੀ ਬਹੁਤ ਸ਼ਰਮਿੰਦਾ ਵਾਂ, ਨਾ ਮੈਂ ਤੇਰਾ ਇੱਥੇ ਆਈ ਦਾ ਕੋਈ ਸ਼ਗਨ ਵਿਹਾਰ ਕਰ ਸਕੀ। ਪੁੱਤਰ, ਤੂੰ ਮੇਰੇ ਘਰ ਪਹਿਲੀ ਵਾਰੀ ਆਈ ਸੀ।
ਦੀਦੀ, ਤੁਸੀਂ ਇੱਦਾਂ ਕਿਉਂ ਕਹਿੰਦੇ ਪਏ ਹੋ? ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਕਿਉਂ ਨਹੀਂ ਲੈਣਾ ਦੇਣਾ ਸਿਮਰਨ? ਮੈਨੂੰ ਬਹੁਤ ਫਰਕ ਪੈਂਦਾ। ਮੈਂ ਜਿਹੜੀ ਜਗ੍ਹਾ ਤੇ ਆ ਨਾ, ਉਹ ਤੇਰੀ ਮਾਂ ਦੀ ਜਗ੍ਹਾ ਤੇ ਆ। ਇੱਕ ਵੱਡੀ ਨਨਾਣ ਹੋਣ ਦੇ ਨਾਤੇ ਮੇਰੇ ਬਹੁਤ ਫਰਜ਼ ਬਣਦੇ ਆ ਜਿਹੜੇ ਮੈਂ ਨਿਭਾ ਨਹੀਂ ਸਕੀ। ਮੇਰੀਆਂ ਅੱਖਾਂ ਅੱਜ ਵੀ ਨੀਵੀਆਂ ਇਹਨਾਂ ਦੇ ਕੱਲ੍ਹ ਦੇ ਵਿਹਾਰ ਤੇ। ਜਿੱਦਾਂ ਦਾ ਇਹਨਾਂ ਨੇ ਕੱਲ੍ਹ ਤੇਰੇ ਨਾਲ ਵਿਹਾਰ ਕੀਤਾ ਨਾ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਤੈਨੂੰ ਕੀ ਪਤਾ ਮੇਰੇ ਘਰ ਦਾ ਹੁਣ ਕੀ ਮਾਹੌਲ ਆ। ਇਹ ਤਾਂ ਦਿਨੇ ਵੀ ਪੀਣ ਲੱਗ ਜਾਂਦੇ ਆ, ਰਾਤ ਵੀ ਪੀਣ ਲੱਗ ਜਾਂਦੇ ਆ। ਹੁਣ ਤਾਂ ਸ਼ੁਕਰ ਕਰ ਤੈਨੂੰ ਸਿਰਫ ਬੋਲੇ ਹੀ ਆ, ਮੈਨੂੰ ਡਰ ਸੀ ਕਿਤੇ ਤੇਰੇ ਤੇ ਹੱਥ ਨਾ ਚੱਕ ਲੈਣ। ਤੈਨੂੰ ਮੈਂ ਅੱਜ ਤੱਕ ਕਦੀ ਫੋਨ ਕਰਕੇ ਦੱਸਿਆ ਕਿ ਮੇਰੀ ਆਹ ਹਾਲਤ ਆ? ਨਹੀਂ ਨਾ? ਫਿਰ ਤੂੰ ਅੱਜ ਵੀ ਚਲ ਜਾ, ਆ ਜੋੜੇ ਬਾਵੇ ਤੇਰੇ ਅੱਗੇ ਹੱਥ।
ਦੀਦੀ, ਪੈਸਿਆਂ ਨਾਲ ਵੀ ਤਾਂ ਹੱਲ ਹੋ ਹੀ ਸਕਦਾ ਵਾ ਗੱਲ ਦਾ।
ਪੈਸਿਆਂ ਨਾਲ ਸਿਮਰਨ ਚੀਜ਼ਾਂ ਖਰੀਦੀਆਂ ਜਾ ਸਕਦੀਆਂ ਵਾ, ਆ ਕੋਠੀਆਂ ਮਹਿਲ ਲੈ ਸਕਦੇ ਆ, ਪਰ ਸੁੱਖ ਨਹੀਂ ਖਰੀਦੇ ਜਾਂਦੇ। ਤੂੰ ਤਾਂ ਸ਼ੁਕਰ ਕਰ ਸਿਮਰਨ, ਤੈਨੂੰ ਬਾਵੇ ਵਰਗਾ ਘਰ ਵਾਲਾ ਮਿਲਿਆ ਤੇ ਇੰਨੇ ਸੌਖੀ ਆ ਤੂੰ ਸੀ ਦੋਨੋਂ। ਮੈਂ ਬਹੁਤ ਖੁਸ਼ ਆ। ਬਾਵੇ, ਜੇ ਤੂੰ ਮੇਰੀ ਧੀ ਨੂੰ ਕੁਛ ਕਿਹਾ ਨਾ, ਮੇਰੇ ਤੋਂ ਬੁਰਾ ਕੋਈ ਨਹੀਂ। ਦੇਖੀ, ਹਰ ਮਾਂ-ਬਾਪ ਨਾ ਧੀਆਂ ਨੂੰ ਲਾਡਾਂ ਚਾਵਾਂ ਨਾਲ ਪਾਲ ਕੇ ਭੇਜਦਾ, ਬੜੀਆਂ ਉਮੀਦਾਂ ਹੁੰਦੀਆਂ ਉਹਨਾਂ ਨੂੰ, ਆਪਣੇ ਜਿਗਰ ਦਾ ਟੋਟਾ ਸਾਨੂੰ ਦਿੰਦੇ ਆ। ਇਹ ਤਾਂ ਤੂੰ ਵੀ ਫੀਲ ਕਰ ਸਕਦਾ ਨਾ, ਮੈਂ ਵੀ ਤੇਰੀ ਭੈਣ ਆ ਨਾ। ਤੈਨੂੰ ਦੁੱਖ ਲੱਗਦਾ ਨਾ ਜਦੋਂ ਮੇਰੀਆਂ ਅੱਖਾਂ 'ਚ ਹੰਝੂ ਆਉਂਦੇ ਆ?
ਹਾਂਜੀ ਦੀਦੀ।
ਪਰ ਦੀਦੀ, ਇਹ ਤਾਂ ਕਹਿੰਦੇ ਪੈਸੇ ਨਾਲ ਆਪਾਂ ਸਭ ਕੁਝ ਖਰੀਦ ਸਕਦੇ ਹਾਂ।
ਫਿਰ ਇਸ ਧੀ ਦੇ
ਸਿਮਰਨ, ਤੂੰ ਫੇਰ ਸ਼ੁਰੂ ਹੋ ਗਈ।
ਬਾਵੇ, ਉੱਚੀ ਆਵਾਜ਼ 'ਚ ਗੱਲ ਨਾ ਕਰ, ਬਗਾਨੀ ਨਹੀਂ ਆ ਹੁਣੇ, ਇਹ ਸਾਡੀ ਅਮਾਨਤ ਆ, ਕਿਸੇ ਦੀ ਧੀ ਆ। ਹਾਲੇ ਤਾਂ ਨਵੀਂ ਨਵੀਂ ਵਿਆਹ ਵਾਲੀ ਜ਼ਿੰਦਗੀ ਇਹਨੇ ਸ਼ੁਰੂ ਕੀਤੀ, ਇਹਨੇ ਤਾਂ ਬਹੁਤ ਕੁਝ ਦੇਖਣਾ ਹਾਲੇ। ਤੂੰ ਇਹਨੂੰ ਉੱਚੀ ਆਵਾਜ਼ 'ਚ ਨਹੀਂ ਬੋਲਣਾ, ਤੇਰੇ ਵਰਗੀ ਜ਼ਿੰਦਗੀ ਨਹੀਂ ਇਹਨੂੰ ਦੇਣੀ। ਮੈਨੂੰ ਪਤਾ ਕੰਡਿਆਂ ਤੇ ਚੱਲਦੀ ਪਈ ਆ ਅੱਜ ਮੈਂ, ਤੇ ਕੰਡਿਆਂ ਤੇ ਚੱਲਣਾ ਤੈਨੂੰ ਵੀ ਪਤਾ ਜਦੋਂ ਕੰਡਾ ਚੁੱਭਦਾ ਆ ਨਾ ਤੇ ਕਿੰਨਾ ਦਰਦ ਹੁੰਦਾ।
ਪਰ ਦੀਦੀ, ਤੁਸੀਂ ਕੁਛ ਗਲਤ ਤਾਂ ਨਹੀਂ ਕੀਤਾ?
ਮੈਂ ਨਹੀਂ ਬਾਵੇ, ਤੈਨੂੰ ਪਤਾ ਹੀ ਆ ਆਪਾਂ ਕਿੰਨਾ ਪਾਠ ਪੂਜਾ ਕਰਦੇ ਹੁੰਦੇ ਸੀ ਛੋਟੇ ਛੋਟੇ, ਆਪਣੇ ਮਾਂ-ਬਾਪ ਕਿੱਦਾਂ ਆਪਾਂ ਨੂੰ ਉਂਗਲੀ ਫੜ ਕੇ ਗੁਰਦੁਆਰੇ ਲੈ ਕੇ ਜਾਂਦੇ ਸੀ।
ਹਾਂਜੀ ਦੀਦੀ।
ਆਪਾਂ ਇਕੱਲੇ ਵੀ ਸਵੇਰੇ ਸਵੇਰੇ ਜਾਣਾ, ਪਾਠ ਕਰਨਾ। ਅੱਜ ਵੀ ਤੁਰੇ ਤੁਰੇ ਜਾਂਦੇ ਸਾਡੇ ਮੂੰਹ 'ਚ ਬਾਣੀ ਦੀਆਂ ਹੀ ਤੁਕਾਂ ਹੁੰਦੀਆਂ ਨੇ। ਮੈਨੂੰ ਨਹੀਂ ਲੱਗਦਾ ਮੈਂ ਕੋਈ ਪਾਪ ਕੀਤਾ ਹੋਊਗਾ।
ਦੀਦੀ, ਤੁਹਾਨੂੰ ਨਾ ਕਿਸੇ ਦੇ ਮਾੜੇ ਕੀਤੇ ਕਰਮਾਂ ਦੀ ਨਾ ਸਜ਼ਾ ਮਿਲ ਰਹੀ ਆ।
ਕਿਸੇ ਦੇ ਮਾੜੇ ਕੀਤੇ ਕਰਮਾਂ ਦੀ ਸਜ਼ਾ, ਇਹ ਕਿਵੇਂ ਹੋ ਸਕਦਾ ਸਿਮਰਨ? ਕਿਸੇ ਦੇ ਮਾੜੇ ਕਰਮਾਂ ਦੀ ਸਜ਼ਾ ਮੈਨੂੰ ਕਿਉਂ ਮਿਲੂਗੀ?
ਦੀਦੀ, ਮੈਂ ਤਾਂ ਨਾ ਵੱਡੇ ਬਜ਼ੁਰਗਾਂ ਤੋਂ ਹੀ ਸੁਣਿਆ ਕਿ ਪਿਓ ਦੀਆਂ ਕੀਤੀਆਂ ਨਾ ਧੀਆਂ ਪੁੱਤਾਂ ਨੂੰ ਹੀ ਭੋਗਣੀਆਂ ਪੈਂਦੀਆਂ ਨੇ।
ਇਹ ਤੂੰ ਸਿਮਰਨ ਕੀ ਕਹੀ ਜਾਂਦੀ ਆ?
ਦੀਦੀ, ਮੈਨੂੰ ਜੋ ਸਹੀ ਲੱਗਿਆ ਮੈਂ ਕਹਿ ਤਾ।
ਇਹ ਕੀ ਕਹਿ ਰਹੀ ਹੈ ਸਿਮਰਨ? ਤੇਰਾ ਇਸ਼ਾਰਾ ਕਿੱਧਰ ਆ?
ਜੀ, ਮੈਂ ਤਾਂ ਇਹੀ ਕਹਿੰਦੀ ਪਈ ਹਾਂ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਹੀ ਪੈਂਦਾ ਵਾ।
ਆ ਸਿਮਰਨ ਦੀਆਂ ਗੋਲ ਮੋਲ ਜਿਹੀਆਂ ਗੱਲਾਂ ਮੇਰੇ ਸਮਝ ਤਾਂ ਨਹੀਂ ਆਉਂਦੀਆਂ ਪਈਆਂ, ਜੇ ਤੈਨੂੰ ਸਮਝ ਆਉਂਦੀਆਂ ਤਾਂ ਤੂੰ ਦੱਸ ਦੇ।
ਦੀਦੀ, ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਠੀਕ ਹੋ ਜਾਣਾ। ਮੈਂ ਜੀਜਾ ਜੀ ਨਾਲ ਗੱਲ ਕਰ ਲੈਣੀ ਅੱਜ।
ਉਹ ਕਿਹੜੀ ਗੱਲ ਕਰਨੀ ਆ?
ਜੀਜਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣ, ਕੱਲ ਕੋਈ ਕਸਰ ਰਹਿ ਗਈ ਸੀ ਜਿਹੜੀ ਤੇਰੀ ਬੇਇੱਜ਼ਤੀ ਨਹੀਂ ਕੀਤੀ ਸੀ? ਅੱਜ ਤੂੰ ਫੇਰ ਆ ਗਿਆ ਤੇ ਬੇਇੱਜ਼ਤੀ ਕਰਾਉਣ।
ਜੀਜਾ ਜੀ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਸੀ।
ਮੈਂ ਤੈਨੂੰ ਸੱਦਿਆ ਮੇਰੇ ਨਾਲ ਕੋਈ ਗੱਲ ਕਰਾ ਕੇ?
ਜੀਜਾ ਜੀ, ਆ ਜਾਓ, ਆਪਾਂ ਬਹਿ ਕੇ ਗੱਲ ਕਰਦੇ ਹਾਂ।
ਯਾਰ ਤੂੰ ਜਲਦੀ ਦੱਸ ਕੀ ਕਹਿਣਾ ਹੈ ਤੇ ਕੀ ਕਰਨਾ ਆ।
ਜੀਜਾ ਜੀ, ਅੱਗੇ ਤਾਂ ਤੁਸੀਂ ਪੀਂਦੇ ਨਹੀਂ ਸੀ, ਚੰਗੇ ਭਲੇ ਹੁੰਦੇ ਸੀਗੇ।
ਤੇ ਮੈਂ ਤੈਨੂੰ ਕੱਲ ਵੀ ਸਮਝਾਇਆ ਸੀ, ਮੈਂ ਕਿਸੇ ਦੇ ਪਿਓ ਦੀ ਲੈ ਕੇ ਨਹੀਂ ਪੀਂਦਾ, ਆਪਣੇ ਪੈਸਿਆਂ ਦੀ ਪੀਂਦਾ। ਨਾਲੇ ਮੈਂ ਪੀਵਾਂ ਨਾ ਪੀਵਾਂ, ਤੂੰ ਵੀ ਚੌਕੀ ਲੈਣਾ ਦੇਣਾ।
ਜੀਜਾ ਜੀ, ਮੈਂ ਤਾਂ ਇਹੀ ਕਹਿਣਾ ਸੀਗਾ ਕਿ ਦੀਦੀ ਨੂੰ ਖੁਸ਼ ਰੱਖਿਆ ਕਰੋ, ਨਾ ਮਾਰਿਆ ਕਰੋ ਇਦਾਂ।
ਉਹ ਮੇਰੀ ਗੱਲ ਸੁਣ ਲਾ ਓਏ, ਸਾਡੇ ਘਰ ਦਾ ਮੈਟਰ ਆ, ਮੈਂ ਉਹਨੂੰ ਕੁੱਟਾਂ ਮਾਰਾਂ, ਜਿੱਦਾਂ ਮਰਜ਼ੀ ਰੱਖਾਂ, ਜਿੱਦਾਂ ਮਰਜ਼ੀ ਨਾ ਰੱਖਾਂ, ਤੂੰ ਕੌਣ ਉਹਨਾਂ ਵਿੱਚ ਬੋਲਣ ਵਾਲਾ?
ਸਰਦਾਰ ਜੀ ਆਰਾਮ ਨਾਲ ਗੱਲ ਕਰ ਲਓ। ਕੱਲ ਪਹਿਲੀ ਵਾਰੀ ਆਈ ਸੀ, ਕੀ ਕੁਛ ਦੇਖ ਕੇ ਗਈ ਆ, ਤੇ ਤੁਸੀਂ ਅੱਜ ਫੇਰ ਇਹੀ ਕੁਛ ਕਰਦੇ ਪਏ ਆ। ਕੀ ਸੋਚੂਗੀ ਅਗਲੀ ਸਾਡੇ ਬਾਰੇ?
ਯਾਰ ਮੈਨੂੰ ਨਹੀਂ ਪਤਾ ਕੀ ਸੋਚੂਗੀ ਕੀ ਨਹੀਂ ਸੋਚੂਗੀ, ਇਹ ਬੰਦਾ ਮੇਰੇ ਘਰ ਨਹੀਂ ਆਉਣਾ ਚਾਹੀਦਾ ਤਾਂ ਨਹੀਂ ਆਉਣਾ ਚਾਹੀਦਾ।
ਸਰਦਾਰ ਜੀ, ਭਰਾ ਆ ਮੇਰਾ, ਜਿਹਦੇ ਬਾਰੇ ਤੁਸੀਂ ਬੋਲੀ ਜਾਂਦੇ ਆ। ਕੱਲ ਤੁਸੀਂ ਇੰਨਾ ਕੁਝ ਬੋਲੇ ਤੇ ਮੈਂ ਕੁਝ ਨਹੀਂ ਕਿਹਾ, ਅੱਜ ਫੇਰ ਤੁਸੀਂ ਬੋਲੀ ਜਾਂਦੇ ਆ।
ਉਹ ਮੇਰੀ ਗੱਲ ਸੁਣ ਲਾ, ਤੂੰ ਕੱਲ ਵੀ ਇਸ ਘਰ 'ਚ ਆਇਆ, ਅੱਜ ਫੇਰ ਆ ਗਿਆ। ਮੇਰੀ ਨਾ ਮਹੱਲੇ 'ਚ ਇੱਜ਼ਤ ਬਣੀ ਹੋਈ ਆ, ਉਹ ਕੀ ਕਹਿਣਗੇ ਵੀ ਇਹਦਾ ਸਾਲਾ ਰੋਜ਼ ਇੱਥੇ ਕੀ ਕਰਨ ਆ ਜਾਂਦਾ ਆ। ਹੁਣ ਮੇਰੀ ਗੱਲ ਸੁਣ ਲਾ, ਹੁਣ ਜੇ ਤੂੰ ਇਸ ਘਰ ਦੇ ਵਿੱਚ ਵੜਿਆ ਨਾ, ਅਗਲੀ ਵਾਰੀ ਆਉਂਗੇ ਤੁਸੀਂ ਦੋ ਜਣੇ, ਜਾਓਗੇ ਤੁਸੀਂ ਤਿੰਨ ਜਣੇ, ਔਰ ਉਹਦਾ ਜ਼ਿੰਮੇਵਾਰ ਵੀ ਤੂੰ ਹੋਏਗਾ।
ਭਾਵੇਂ ਮੈਂ ਕਹਿੰਦੀ ਸੀ ਨਾ ਤੂੰ ਨਾ ਵੀ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੱਲ ਜਾ, ਤੂੰ ਨਹੀਂ ਮੰਨੀ ਨਾ ਮੇਰੀ। ਕਿਉਂ ਬੇਇੱਜ਼ਤੀ ਆਪਣੀ ਵੀ ਕਰਵਾਨਾ ਨਾਲ ਮੇਰੀ ਵੀ? ਨਹੀਂ ਬਰਦਾਸ਼ਤ ਹੁੰਦਾ ਮੇਰੇ ਨਾਲ ਜਦੋਂ ਐਦਾਂ ਬੋਲਦੇ ਆ। ਤੂੰ ਦੱਸ ਹੁਣ।
ਲੱਗੀ ਗੱਲ ਸਮਝ ਕੇ ਨਹੀਂ? ਜੇ ਮੇਰੀ ਗੱਲ ਨਹੀਂ ਸਮਝ ਆਉਂਦੀ, ਉਹਦੀ ਵੀ ਸਮਝ ਲੈ।
ਸਰਦਾਰ ਜੀ, ਬਸ ਕਰੋ, ਹੱਥ ਜੋੜਦੀ ਆ ਤੁਹਾਡੇ ਅੱਗੇ, ਬਸ।
ਉਹ ਤੂੰ ਜ਼ਿਆਦਾ ਨਾ ਬੋਲਿਆ ਕਰ, ਤੈਨੂੰ ਕਿੰਨੀ ਵਾਰੀ ਕਿਹਾ ਆ ਹੰਝੂਆਂ ਹੰਝੂਆਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੈਗਾ। ਚੱਲ ਜਾ ਹੁਣ, ਕੇ ਕੋਈ ਕਸਰ ਰਹਿੰਦੀ ਹਾਲੇ? ਜਦੋਂ ਦੇਖੋ ਆ ਜਾਂਦੇ ਆ ਮੂੰਹ ਚੱਕ ਕੇ ਇੱਥੇ।
ਸਿਮਰਨ, ਮੇਰੀ ਇੱਕ ਗੱਲ ਸੁਣਦੀ ਏ, ਜੋ ਕੁਛ ਵੀ ਇੱਥੇ ਹੋਇਆ ਨਾ, ਇੱਥੇ ਛੱਡ ਜੀ, ਕਿਸੇ ਹੋਰ ਨੂੰ ਨਾ ਦੱਸੀ। ਸਾਡੀ ਬਹੁਤ ਬਦਨਾਮੀ ਹੋਊਗੀ ਵੀ ਮੇਰੇ ਨਾਲ ਆਹ ਸਲੂਕ ਹੁੰਦਾ। ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਐਵੇਂ
ਨਹੀਂ ਦੀਦੀ, ਮੈਂ ਕਿਸੇ ਨੂੰ ਨਹੀਂ ਦੱਸਦੀ।
ਮੇਰੀ ਗੱਲ, ਤੂੰ ਇੱਥੇ ਪਹਿਲੀ ਵਾਰੀ ਆਈ ਸੀ ਕੱਲ੍ਹ ਨਾ, ਮੈਂ ਤੇਰਾ ਕੋਈ ਸ਼ਗਨ ਕਰ ਸਕੀ। ਤੂੰ ਰੁਕ ਇੱਥੇ, ਮੈਂ ਤੇਰਾ ਸ਼ਗਨ ਲੈ ਕੇ ਆਉਣੀ ਆ।
ਨਹੀਂ ਦੀਦੀ, ਮੈਨੂੰ ਪੈਸਿਆਂ ਨਾਲ ਕੋਈ ਲੈਣਾ ਦੇਣਾ ਨਹੀਂ। ਬਸ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੂੰਗੀ, ਪਰਿਵਾਰ 'ਚੋਂ ਨਾ ਕਿਸੇ ਨੇ ਤਾਂ ਕੋਈ ਮਾੜੇ ਕਰਮ ਕੀਤੇ ਹੋਣੇ ਆ, ਜਿਨ੍ਹਾਂ ਦੀ ਸਜ਼ਾ ਤੁਹਾਨੂੰ ਭੋਗਣੀ ਪੈ ਰਹੀ ਆ।